ਮੈਂ ਆਪਣੇ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਪਿਆਰ ਤੇ ਸਤਿਕਾਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਹਰ ਹਰਨਾਮ ਸਿੰਘ ਧੁੰਮਾ ਨੇ ਬੀਜੇਪੀ ਦੀ ਸਪੋਰਟ ਕੀਤੀ ਹੈ ਤੇ ਉਹ ਸਪੋਰਟ ਕਰਨ ਦੇ ਵਿੱਚ ਜਿਹੜੇ ਸੁਹਿਰਦ ਸਿੱਖ ਆ, ਉਹਨਾਂ ਦੇ ਮਨਾਂ ਨੂੰ ਦੁੱਖ ਵੀ ਹੋਇਆ ਤੇ ਕਈਆਂ ਨੇ ਅਫਸੋਸ ਵੀ ਕੀਤਾ। ਕਈਆਂ ਨੇ ਇਹ ਵੀ ਬਿਆਨ ਦਿੱਤੇ ਆ ਕਿ ਦਮਦਮੀ ਟਕਸਾਲ ਬੀਜੇਪੀ ਦੀ ਸਪੋਰਟ ਕਰਦੀ ਆ। ਮੈਂ ਸਾਰੀਆਂ ਸੰਗਤਾਂ ਨੂੰ, ਸੰਪਰਦਾਵਾਂ ਨੂੰ, ਸਿੰਘ ਸਭਾਵਾਂ ਨੂੰ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਦਮਦਮੀ ਟਕਸਾਲ ਨੇ ਬੀਜੇਪੀ ਦੀ ਸਪੋਰਟ ਨਹੀਂ ਕੀਤੀ, ਧੁੰਮੇ ਨੇ ਆਪਣੀ ਨਿੱਜੀ ਸਪੋਰਟ ਕੀਤੀ ਆ। ਪਰ ਯਾਦ ਰਹੇ, ਬੀਤੇ ਦੋ ਹਜ਼ਾਰ ਪੰਜ ਵਿੱਚ ਮਾਰਚ ਤੇ ਅਪ੍ਰੈਲ ਦੇ ਵਿੱਚ ਮੈਂ ਅਖਬਾਰਾਂ ਤੇ ਮੀਡੀਆ ਤੇ ਪ੍ਰੈਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਜਾਣੂ ਕਰਵਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਇੱਕ ਸਮਲਿੰਗ ਭੋਗੀ ਆ ਤੇ ਨਾਲ ਹੀ ਆਈਬੀ ਦਾ ਏਜੰਟ ਆ। ਉਸ ਟਾਈਮ ਤੇ ਪੰਜ ਤਖਤਾਂ ਨੂੰ ਮੈਂ ਰਜਿਸਟਰੀਆਂ ਕੀਤੀਆਂ। ਚਾਰ ਜਿਹੜੀਆਂ ਪ੍ਰਮੁੱਖ ਕਮੇਟੀਆਂ, ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਪਟਨਾ ਸਾਹਿਬ ਕਮੇਟੀ ਤਾਂ ਨਾਂਦੇੜ ਕਮੇਟੀ, ਇਹਨਾਂ ਨੂੰ ਵੀ ਦੋ ਦੋ ਰਜਿਸਟਰੀਆਂ ਕੀਤੀਆਂ। ਨਿਹੰਗ ਸਿੰਘ ਜਥੇਬੰਦੀਆਂ ਤੇ ਕਾਰ ਸੇਵਾ ਵਾਲੇ ਮਹਾਂਪੁਰਖ, ਇਹਨਾਂ ਨੂੰ ਮੈਂ ਰਜਿਸਟਰੀਆਂ ਕਰਕੇ ਸਾਰਿਆਂ ਨੂੰ ਸੂਚਿਤ ਕਰਾਇਆ ਸੀ ਕਿ ਹਰਨਾਮ ਸਿੰਘ ਧੁੰਮਾ ਸਿੱਖੀ ਅਖਲਾਕ ਤੋਂ ਗਿਰਿਆ ਹੋਇਆ ਬੰਦਾ ਹੈ, ਸਮਲਿੰਗ ਭੋਗੀ ਆ ਤੇ ਨਾਲ ਇਹ ਸੈਂਟਰ ਦੀ ਏਜੰਸੀ ਆ ਆਈਬੀ ਇੰਟੈਲੀਜੈਂਸ ਬਿਊਰੋ, ਉਹਦਾ ਕੈਟ ਆ। ਪਰ ਇਸ ਗੱਲ ਦਾ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ। ਸਾਰਿਆਂ ਨੇ ਮੇਰੇ ਤੇ ਤੁਹਮਤਾਂ ਲਾਈਆਂ ਸੀ ਕਿ ਭਾਈ ਅਮਰੀਕ ਸਿੰਘ ਨੂੰ ਦਮਦਮੀ ਟਕਸਾਲ ਦੇ ਕਾਰਜਕਾਰੀ ਦੀ ਦਸਤਾਰ ਨਹੀਂ ਮਿਲੀ ਤੇ ਰੌਲਾ ਪਾਉਂਦਾ। ਗੁਰਮੁਖੋ, ਮੈਂ ਰੌਲਾ ਨਹੀਂ ਸੀ ਪਾਉਂਦਾ, ਮੈਨੂੰ ਇਹਨਾਂ ਗੱਲਾਂ ਬਾਰੇ ਇਹਦੀਆਂ ਗੁਪਤ ਜਿਹੜੀਆਂ ਸੂਚਨਾਵਾਂ ਸੀ ਪੁਰਾਤਨ ਸਿੰਘਾਂ ਤੋਂ ਮਿਲੀਆਂ ਸੀ ਤੇ ਮੈਂ ਸੰਗਤਾਂ ਨਾਲ ਸਾਂਝੀਆਂ ਕੀਤੀਆਂ। ਪਰ ਫੇਰ ਵੀ ਮੈਂ ਬੇਨਤੀ ਕਰਦਾ ਕਿ ਜਿਵੇਂ ਵਿਦੇਸ਼ ਅਤੇ ਦੇਸ਼ ਵਿੱਚ ਧੁੰਮੇ ਦਾ ਸੰਗਤਾਂ ਨੇ, ਸਿੱਖਾਂ ਨੇ ਵਿਰੋਧ ਕੀਤਾ ਤੇ ਫੇਰ ਵੀ ਉਹਨਾਂ ਦਾ ਧੰਨਵਾਦ ਕਰਦਾ। ਜਿਵੇਂ ਕਿ ਪੰਜਾਬੀ ਦੀ ਇੱਕ ਕਹਾਵਤ ਹੈ, ਦੇਰ ਆਏ ਤੇ ਦਰੁਸਤ ਆਏ, ਪਰ ਦੇਰ ਆਏ, ਪਰ ਇਸ ਬੰਦੇ ਨੇ ਸਾਡਾ ਕੌਮ ਦਾ ਨੁਕਸਾਨ ਬਹੁਤ ਕੀਤਾ। ਇਹਨੂੰ ਲਿਆਉਣ ਵਾਲੇ ਚਾਰ ਬੰਦੇ ਸਨ: ਜਸਬੀਰ ਸਿੰਘ ਰੋਡਾ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਭਤੀਜਾ, ਭਾਈ ਈਸਰ ਸਿੰਘ, ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦਾ ਬੇਟਾ ਵੱਡਾ, ਇਸੇ ਤਰ੍ਹਾਂ ਜੈਬ ਸਿੰਘ ਬਿਆਸੀ। ਇਹਨਾਂ ਤਿੰਨਾਂ ਬੰਦਿਆਂ ਨੇ ਅਮਰੀਕਾ ਦੇ ਸਿਟੀਜ਼ਨ ਹਰਨਾਮ ਸਿੰਘ ਧੁੰਮੇ ਨੂੰ ਮਹਿਤੇ ਲਿਆਂਦਾ। ਉੱਥੇ ਇੱਕ ਇਹਦਾ ਸਪੋਰਟਰ ਸੀ ਸੱਤ ਨੰਬਰ ਦਾ ਸੱਤ ਨੰਬਰ ਦਾ ਜਥੇਦਾਰ ਭਾਈ ਲੱਖਾ ਸਿੰਘ, ਤੇ ਲੱਖਾ ਸਿੰਘ ਨੂੰ ਲਾਲਚ ਕੀ ਦਿੱਤਾ ਸੀ ਕਿ ਤੂੰ ਧੁੰਮੇ ਦੀ ਸਮੋਟ ਸਪੋਰਟ ਕਰ ਤੇ ਤੇਰਾ ਸਾਰਾ ਪਰਿਵਾਰ ਅਸੀਂ ਅਮਰੀਕਾ ਵਿੱਚ ਲੈ ਜਾਵਾਂਗੇ। ਉਹ ਵਾਅਦਾ ਧੁੰਮੇ ਨੇ ਨਿਭਾਇਆ। ਅੱਜ ਲੱਖਾ ਸਿੰਘ ਦਾ ਸਾਰਾ ਪਰਿਵਾਰ ਅਮਰੀਕਾ ਦੀ ਧਰਤੀ ਤੇ ਆ। ਨਾ ਗੁਰਮੁਖੋ ਰਾਗੀ ਆ, ਨਾ ਗਿਆਨੀ ਆ, ਨਾ ਪਾਠੀ ਆ, ਨਾ ਕਵੀਸ਼ਰ ਆ, ਨਾ ਢਾਡੀ ਆ, ਨਾ ਪ੍ਰਚਾਰਕ ਆ। ਬਸ ਧੁੰਮੇ ਦੀ ਸਪੋਰਟ ਦੇ ਸਬੰਧ ਵਿੱਚ ਅਮਰੀਕਾ ਦੇ ਵਿੱਚ ਲੱਖੇ ਦਾ ਪਰਿਵਾਰ ਸਿਟੀਜ਼ਨ ਹੋਇਆ। ਮੈਂ ਜਦੋਂ ਇਹਨੂੰ ਕਾਰਜਕਾਰੀ ਮੁਖੀ ਬਣਾਇਆ, ਮੈਂ ਇੱਕ ਇਕੱਲਾ ਇਨਸਾਨ ਸੀ ਜਿਹਨੇ ਧੁੰਮੇ ਦਾ ਵਿਰੋਧ ਕੀਤਾ। ਉਸ ਦਿਨ ਤੋਂ ਲੈ ਕਰਕੇ ਜਦੋਂ ਵੀ ਕਿਤੇ ਪੰਥ ਇਕੱਠ ਹੁੰਦਾ, ਸਟੇਜ ਤੇ ਮੇਰਾ ਇੱਕ ਇੱਕ ਬਚਨ ਜ਼ਰੂਰ ਸੰਗਤਾਂ ਨਾਲ ਹੁੰਦਾ, ਰਾਮ ਸਿੰਘ ਪਰਿਵਾਰ ਦਾ, ਧੁੰਮਾ ਸਰਕਾਰ ਦਾ, ਸੰਤ ਗਿਆਨੀ ਜਰਨੈਲ ਸਿੰਘ ਮੁਖੀ ਟਕਸਾਲ ਦਾ। ਮੈਂ ਇਹਨਾਂ ਸ਼ਬਦਾਂ ਵਿੱਚ ਜੋ ਧੁੰਮੇ ਨੇ ਅਖਲਾਕ ਤੋਂ ਗਿਰ ਕਰਕੇ ਸਿੱਖ ਪੰਥ ਨੂੰ, ਸਿੱਖ ਚਿਹਰੇ ਨੂੰ ਕਲੰਕਿਤ ਕਰਨ ਦਾ ਯਤਨ ਕੀਤਾ, ਮੈਂ ਕਰੜੇ ਸ਼ਬਦਾਂ ਵਿੱਚ ਧੁੰਮੇ ਦੀ ਤੇ ਉਹਦੇ ਸਹਿਯੋਗੀਆਂ ਦੀ ਵਿਰੋਧਤਾ ਕਰਦਾ ਤੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਅੱਜ ਨਹੀਂ, ਇਹ ਲੰਮੇ ਸਮੇਂ ਤੋਂ ਆਈਬੀ ਦਾ ਏਜੰਟ ਸੀ, ਏਜੰਟ ਹੈ, ਅਖੀਰਲੇ ਸਵਾਸਾਂ ਤੱਕ ਏਜੰਟ ਰਹੇਗਾ। ਇਸ ਕਰਕੇ ਗੁਰਮੁਖੋ, ਟਕਸਾਲ ਦਾ ਬੀਜੇਪੀ ਦੇ ਨਾਲ ਕੋਈ ਵੀ ਸੰਬੰਧ ਨਹੀਂ। ਆਪਣਾ ਸਮਰਥਨ ਜਿਹੜਾ ਇਹ ਧੁੰਮੇ ਨੇ ਦਿੱਤਾ ਟਕਸਾਲ ਦਾ, ਇਹਦੇ ਨਾਲ ਕੋਈ ਵੀ ਵਾਸਤਾ ਵਾਹੀ ਵਾਸਤਾ ਨਹੀਂ। ਲੰਮੇ ਸਮੇਂ ਤੋਂ ਅਸੀਂ ਇਸ ਗੱਲ ਦਾ ਖੰਡਨ ਕਰਦੇ ਹਾਂ।
ਭਾਈ ਸਾਹਿਬ, ਕਾਰਨ ਕੀ ਮੰਨਦੇ ਜੋ ਕਿਉਂ ਜਿਹੜਾ ਹਰਨਾਮ ਸਿੰਘ ਧੁੰਮਾ ਵੱਲੋਂ ਬੀਜੇਪੀ ਦਾ ਹੀ ਸਪੋਰਟ ਕੀਤਾ ਸਪੋਰਟ ਕੀਤੀ ਗਈ ਮਹਾਰਾਸ਼ਟਰ? ਕਾਰਨ ਕੀ ਮੰਨਦੇ, ਪਿੱਛੇ ਦਾ ਕਾਰਨ ਕੀ?
ਇਹ ਮੈਂ ਬੇਨਤੀ ਹੁਣੇ ਤੁਹਾਨੂੰ ਕੀਤੀ ਹੈ ਸਾਂਝੀ ਕਿ ਆਈਬੀ ਦਾ ਏਜੰਟ ਆ, ਜਿਸ ਏਜੰਸੀ ਦਾ ਏਜੰਟ ਹੋਵੇ, ਜੇ ਸਰਕਾਰ ਦਾ ਬੰਦਾ ਹੋਵੇ ਤੇ ਉਹਨੂੰ ਉਹਦੀ ਬੋਲਣੀ ਬੋਲੀ ਬੋਲਣੀ ਪੈਂਦੀ ਆ। ਜਿਸ ਤਰ੍ਹਾਂ ਕਿ ਮਾਲਵੇ ਦੀ ਕਹਾਵਤ ਹੈ, ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਲੰਮੇ ਸਮੇਂ ਤੋਂ ਇਹ ਸੈਂਟਰ ਦੀ ਏਜੰਸੀ ਦਾ ਕੈਟ ਹੈ, ਇਸ ਕਰਕੇ ਏਜੰਸੀ ਦੇ ਕਹਿਣ ਤੇ ਉਹਨੇ ਬੀਜੇਪੀ ਦੀ ਸਪੋਰਟ ਕੀਤੀ ਆ। ਮੈਂ ਇਹਨਾਂ ਸ਼ਬਦਾਂ ਦੀ ਦੁਬਾਰਾ ਫੇਰ ਨਿਖੇਧੀ ਕਰਦਾ ਤੇ ਨਾਲ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਹ ਸਰਕਾਰੀ ਬੰਦਾ ਤੇ ਸਰਕਾਰੀ ਬੰਦਾ ਜਿੱਧਰ ਸਰਕਾਰ ਇਸ਼ਾਰਾ ਕਰੇਗੀ ਉਹਦੀ ਮਜਬੂਰੀ ਉਹਨੂੰ ਜਾਣਾ ਪੈਂਦਾ।
ਪਰ ਪੰਜਾਬ ਵਿੱਚ ਤੇ ਬਹੁ ਗਿਣਤੀ ਜਿਹੜਾ ਸਿੱਖ ਭਾਈਚਾਰਾ ਉਹ ਭਾਜਪਾ ਦਾ ਵਿਰੋਧ ਕਰਦਾ ਵਾ ਪੰਜਾਬ ਦੇ ਵਿੱਚ, ਜਾਂ ਹੋਰ ਸਿੱਖ ਸੰਗਤਾਂ ਜਿਹੜੀਆਂ ਉਹ ਵੀ ਵਿਰੋਧ ਕਰਦੀਆਂ ਨੇ, ਤਾਂ ਕੀ ਕਾਰਨ ਹੈ ਕਿ ਇਹ ਕਿਉਂ ਜਿਹੜਾ ਵਾ ਇੱਕ ਤਰੀਕੇ ਦਾ ਭਰਮ ਭੁਲੇਖਾ ਪਾਇਆ ਜਾ ਰਿਹਾ ਹੋਰ ਸਿੱਖ ਸੰਗਤਾਂ?
ਮੈਂ ਨਾ ਤਾਂ ਪਹਿਲਾਂ ਭਲ ਭੁਲੇਖੇ ਵਿੱਚ ਸੀ ਤੇ ਨਾ ਹੋਣਿਆ ਤੇ ਨਾ ਆਉਣ ਵਾਲੇ ਸਮੇਂ ਵਿੱਚ ਕਦੇ ਮੈਂ ਭੁਲੇਖੇ ਵਿੱਚ ਨਹੀਂ ਰਹੂੰਗਾ। ਮੈਂ ਵਾਰ-ਵਾਰ ਸਟੇਜਾਂ ਤੋਂ ਸੰਗਤਾਂ ਨੂੰ ਬੇਨਤੀ ਕਰਦਾ ਸੀ ਕਿ ਧੰਮਾ ਇੱਕ ਸਮਲਿੰਗੀ ਬੰਦਾ ਹੈ, ਆਈਬੀ ਏਜੰਸੀ ਦਾ ਕੈਟ ਹੈ, ਇਹਦੇ ਤੇ ਵਿਸ਼ਵਾਸ ਨਾ ਕਰੋ। ਦੁਬਾਰਾ ਫੇਰ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਈਬੀ ਏਜੰਸੀ ਦਾ ਕੈਟ ਆ, ਪੁਰਾਤਨ ਸਮੇਂ ਤੋਂ ਕੈਟ ਆ।
ਤੇ ਸਾਮਲਿੰਗ ਭੋਗੀ ਆ। ਇਹਦੇ ਤੇ ਵਿਸ਼ਵਾਸ ਕਰਨਾ, ਦਮਦਮੀ ਟਕਸਾਲ ਦਾ ਮੁਖੀ ਮੰਨਣਾ ਸਾਡੀ ਬਹੁਤ ਹੀ ਬੇਸਮਝੀ ਹੋਵੇਗੀ। ਜਿੱਧਰ ਏਜੰਸੀ ਜਾਂ ਸਰਕਾਰ ਇਹਨੂੰ ਇਸ਼ਾਰਾ ਕਰੇ ਤੇ ਉਸੇ ਪਾਸੇ ਜਾਣਾ ਨੌਕਰ ਦਾ ਕੰਮ ਹੁੰਦਾ। ਜਿਹਦਾ ਨੌਕਰ ਹੋਵੇ, ਉਹਦੀ ਫਿਰ ਉਹਨੂੰ ਕਾਰਗੁਜ਼ਾਰੀ ਕਰਨੀ ਪੈਂਦੀ ਹੈ। ਇਸ ਕਰਕੇ ਧੁੰਮੇ ਦੀ ਮਜਬੂਰੀ ਆ ਬੀਜੇਪੀ ਦੀ ਸਪੋਰਟ ਕਰਨੀ।
ਦਮਦਮੀ ਟਕਸਾਲ ਦੇ ਬਹੁਤ ਸਾਰੇ ਵਿਦਿਆਰਥੀ ਨੇ, ਦਮਦਮੀ ਟਕਸਾਲ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਨੇ, ਉਹਨਾਂ ਨੂੰ ਕੀ ਅਪੀਲ?
ਜਿਹੜੇ ਬਹੁ ਗਿਣਤੀ ਵਿੱਚ ਦਮਦਮੀ ਟਕਸਾਲ ਦੇ ਵਿਦਿਆਰਥੀ ਜਾਂ ਦਮਦਮੀ ਟਕਸਾਲ ਦੇ ਨਾਲ ਪ੍ਰੇਮ ਕਰਨ ਵਾਲੇ ਬਹੁਤ ਜ਼ਿਆਦਾ ਪਰਿਵਾਰ ਨੇ, ਉਹ ਇਹਨੂੰ ਬਿਲਕੁਲ ਨਾ ਤਾਂ ਵਿਦਿਆਰਥੀ ਮੰਨਦੇ ਆ ਤੇ ਨਾ ਇਹਨੂੰ ਦਮਦਮੀ ਟਕਸਾਲ ਦਾ ਮੁਖੀ ਮੰਨਦੇ ਆ। ਲੰਮੇ ਸਮੇਂ ਤੋਂ ਇਸ ਗੱਲ ਦਾ ਖੰਡਨ ਕਰਦੇ ਆ। ਵਿਦਿਆਰਥੀ ਬਹੁ ਗਿਣਤੀ ਵਿੱਚ ਧੁੰਮੇ ਨੂੰ ਮੁਖੀ ਨਹੀਂ ਮੰਨਦੇ ਤੇ ਬਹੁ ਗਿਣਤੀ ਵਿੱਚ ਜਿਹੜੇ ਟਕਸਾਲ ਨਾਲ ਸੰਬੰਧ ਰੱਖਣ ਵਾਲੇ, ਪ੍ਰੇਮ ਰੱਖਣ ਵਾਲੇ ਪਰਿਵਾਰ ਆ, ਉਹ ਵੀ ਧੁੰਮੇ ਨੂੰ ਕਦੇ ਵਾਸਤੇ ਮੁਖੀ ਨਹੀਂ ਮੰਨਦੇ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.